ਜੋਆ, ਡਿਸਟ੍ਰਿਕਟ ਗੁਰਦਾਸਪੁਰ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਏਰੀਆ ਸ਼੍ਰੀ ਹਰਗੋਬਿੰਦਪੁਰ।
ਤੇ ਸ਼੍ਰੀ ਹਰਗੋਬਿੰਦ, ਜੇ ਇਹ ਜੇ ਬੰਨ ਨਾ ਵੱਜਾ, ਜਿੱਦਾਂ ਜ਼ਮੀਨ ਰੁੜੀ ਜਾਂਦੀ ਆ, ਤੇ ਕਿੰਨੇ ਪਿੰਡ ਮਾਰ ਹੇਠ ਆਉਣੇ ਆ ਬਾਈ ਜੀ?
ਹਾਂਜੀ, ਇਹ ਜੀ ਬਹਾਦਰਪੁਰ ਜੋਏ ਤੋਂ ਲੈ ਕੇ ਭਾਈ ਮੰਨ ਸਾਹਿਬ ਤੱਕ ਸਾਰੇ ਪਿੰਡ ਜਿਹੜੇ ਭਾਈ ਮੰਨ ਸਾਹਿਬ ਦੇ ਥੱਲੇ ਜਾ ਕੇ ਦਰਿਆ ਵਗੇਗਾ, ਫਿਰ ਇਹ ਸਾਰੇ ਪਿੰਡ ਵਿੱਚ ਜੋ ਏਰੀਆ ਜ਼ਮੀਨਦਾਰੀ ਆ ਜਾਏਗੀ ਪਿੰਡ ਦਰਿਆ ਦੀ ਚ।
ਮਤਲਬ ਜ਼ਮੀਨ ਬਹੁਤ ਜ਼ਿਆਦਾ ਜ਼ਮੀਨ ਆ ਨਾ, ਫੱਤੇ ਕੁੱਲਾ ਵੀ ਵਿੱਚ ਆਊ ਸਾਰਾ।
ਫੱਤਾ ਸਾਰਾ ਫੱਤਾ ਗੁੱਲਾ ਲੁੱਟ ਦੇਣਾ ਜੀ, ਸਾਰਾ ਫੱਤਾ ਗੁੱਲੇ ਦੀ ਜ਼ਮੀਨ ਵੱਢ ਕੇ ਲੈ ਜਾਏਗਾ।
ਅੱਛਾ ਜੀ।
ਹਾਂਜੀ, ਫੱਤਾ ਗੁੱਲਾ ਥੱਲੇ ਫੱਤੇ ਗੁੱਲੇ ਕੋਲ ਹੁੰਦੇ ਹੁੰਦੇ ਸਿੱਧੇ ਭਾਈ ਮੰਨ ਸਾਹਿਬ ਨੂੰ ਥੱਲੇ ਲੱਗੇਗਾ ਜੀ ਦਰਿਆ। ਇਹ ਇਹ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਦਿਨੋਂ ਦਿਨ ਹੀ, ਹੱਦ ਤੋਂ ਪਰੇ ਨੁਕਸਾਨ ਹੋ ਰਿਹਾ। ਰੋਜ਼ ਹੀ ਤਿੰਨ ਸੌ ਕਿੱਲਾ ਪੈਲੀ ਦੇ ਪਿੰਡ ਦੀ ਰੁੜ ਚੁੱਕੀ ਹੈ ਜੀ।
ਤੇ ਜੇ ਬਾਈ ਜੀ ਇਹ ਤੁਸੀਂ ਜਿੱਦਣ ਦੇ ਬੰਨਣ ਲੱਗੇ ਆ, ਉਸ ਤੋਂ ਬਾਅਦ ਕਿੰਨਾ ਕੁ ਹੋਰ ਰੁਕਿਆ, ਕੁਛ ਹੱਲ ਕੋ ਹੋਇਆ?
ਨਹੀਂ ਨਹੀਂ, ਰੁਕਿਆ ਕੋਈ ਨਹੀਂ ਜੀ। ਇੱਕ ਦਿਨ ਬੰਨ ਕੇ ਗਏ ਸੀ ਅਸੀਂ ਤੇ ਉਹ ਥੋੜਾ ਰੁਕਿਆ ਸੀ, ਅਗਲੇ ਦਿਨ ਉਹ ਰੁੜ ਗਿਆ ਸੀ ਜਿਹੜਾ ਬੰਨ ਕੇ ਗਏ ਹੋਏ ਜੀ।
ਤੇ ਸਾਨੂੰ ਲੱਗਦਾ ਸਾਡੇ ਐਮਐਲਏ ਸਾਹਿਬ ਰਾਜਸਵੀਰ ਸਿੰਘ ਰਾਜਾ ਗਿੱਲ ਇੱਧਰ ਆ ਰਿਹਾ, ਹੋਰ ਤਾਂ ਮੈਨੂੰ ਲੱਗਦਾ ਨਹੀਂ ਕੋਈ।
ਨਾ, ਹੋਰ ਕੋਈ ਨਹੀਂ ਜੀ। ਇਸ ਐਮਐਲਏ ਸਾਹਿਬ ਤੁਹਾਡੇ ਰਾਜਾ ਗਿੱਲ ਦੀ ਬਹੁਤ ਜ਼ਿਆਦਾ ਸਹਿਯੋਗ ਕੀਤਾ ਉਹਨਾਂ, ਹਰ ਤਰ੍ਹਾਂ ਦੀ ਹੈਲਪ ਆਪ ਨਾਲ ਲੱਗੇ ਰਹੇ, ਬੋਰੇ ਤੱਕ ਉਹਨਾਂ ਆਪ ਭਰਵਾਏ ਨੇ। ਅਸੀਂ ਏਦਾਂ ਦਾ ਐਮਐਲਏ ਨਹੀਂ ਕਦੀ ਵੇਖਿਆ ਵੀ ਜੀ।
ਤੇ ਬਾਕੀ ਮੈਨੂੰ ਲੱਗਦਾ ਨਹੀਂ ਕੋਈ ਹੋਰ ਆ ਰਿਹਾ।
ਕੋਈ ਨਹੀਂ ਜੀ, ਕੋਈ ਨਹੀਂ, ਹੋਰ ਕੋਈ ਨਹੀਂ ਆ ਰਿਹਾ ਫਿਲਹਾਲ, ਆ ਕੇ ਹੋ ਕੇ ਚਲੇ ਜਾਂਦੇ ਰਹੇ ਨੇ।
ਉਹ ਉਹ ਜਿਹੜਾ ਐਮਐਲਏ ਆ, ਉਹ ਤਾਂ ਜੀ ਇੱਕ ਇਨਸਾਨੀਅਤ ਨਾਤੇ ਇੱਕ ਸਮਾਜ ਸੇਵਕ ਬੰਦਾ ਤਾਂ ਲੱਗਾ, ਨਹੀਂ ਤਾਂ ਜਿਹਨੂੰ ਦਰਦ ਹੈਗਾ, ਨਹੀਂ ਤਾਂ ਇੱਥੇ ਕਿਸੇ ਨੂੰ ਕੋਈ ਦਰਦ ਨਹੀਂ ਜੀ ਕੋਈ।
ਬਸ ਬਸ ਜੀ,
ਅਸੀਂ ਦੇਖਦੇ ਹੀ ਆ ਜੋ ਹਾਲਾਤ ਸਾਰੇ ਪੰਜਾਬ 'ਚ ਫਿਰੇ ਆ, ਉਹ ਤਾਂ ਸਾਡੇ ਨਾਲ ਵਿਚਾਰਾ ਤੁਰਿਆ ਫਿਰਦਾ। ਪਰ ਇਹ ਬੰਨ ਬੰਨਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਇਹ ਬਹੁਤ ਵੱਡਾ।
ਬਹੁਤ ਜ਼ਿਆਦਾ ਜੀ, ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਏਗਾ ਏਰੀਏ ਦਾ ਜੀ। ਸਾਡੀ ਇਹ ਅਪੀਲ ਆ ਤਾਂ ਦੇ ਅੱਗੇ ਵੀ ਹੱਥ ਜੋੜ ਕੇ ਵੀ ਸਾਡਾ ਸਾਡਾ ਸਾਥ ਦੇ, ਪਿੰਡ ਦੀ ਜ਼ਮੀਨ ਬਚੇ ਜੀ।
ਇਹ ਕੀ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਇਹਦਾ ਕਰੀ। ਅੱਛਾ ਜੀ, ਕਿਹੜਾ ਪਿੰਡ ਆਪਣਾ?
ਪਿੰਡ ਬਹਾਦਰਪੁਰ ਜੋਆ, ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਸ਼੍ਰੀ ਹਰਗੋਬਿੰਦਪੁਰ।
ਅੱਛਾ ਜੀ, ਤੇ ਮੈਂ ਸੰਗਤ ਜੀ ਨੂੰ ਦੱਸਣਾ ਚਾਹੁੰਦੇ ਆ, ਤੇ ਤੁਹਾਨੂੰ ਤੁਸੀਂ ਦੱਸੋ ਕੀ ਅਪੀਲ ਕਰਨਾ ਚਾਹੁੰਦੇ ਹੋ ਸੰਗਤ ਨਾਲ, ਦੱਸੋ।
ਹਾਂਜੀ, ਅਸੀਂ ਦੋਵੇਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਤੇ ਵੱਧ ਤੋਂ ਵੱਧ ਸੰਗਤ ਸਾਥ ਦੇ ਜੀ ਸਾਡਾ। ਸਾਡੇ ਪਿੰਡ ਦੀ ਸਾਰੀ ਜ਼ਮੀਨ ਜਿਹੜੀ ਹੈ ਰੁੜ ਜਾਏਗੀ ਦਰਿਆ ਦੇ ਵਿੱਚ।
ਦੂਜੇ ਨੂੰ ਦੂਏ ਪਾਸੇ ਨੂੰ ਖੜਾ। ਅੱਛਾ, ਤੁਸੀਂ ਬੋਰਿਆਂ ਦੀ ਚਾਹੁੰਦੇ ਕਿ ਬੰਦਿਆਂ ਦੀ ਚਾਹੁੰਦੇ, ਕੀ ਹੈਲਪ ਚਾਹੁੰਦੇ ਹੋ ਜੀ ਤੁਸੀਂ?
ਸਾਨੂੰ ਬੋਰੀ ਸਾਨੂੰ ਹੈਗੇ, ਸਾਨੂੰ ਬੰਦਿਆਂ ਦੀ ਵੱਧ ਤੋਂ ਵੱਧ ਬੰਦਿਆਂ ਦੀ ਹੈਲਪ ਚਾਹੀਦੀ ਹੈ ਜੀ। ਵੱਧ ਤੋਂ ਵੱਧ ਸੰਗਤ ਆਏ ਤੇ ਬੋਰੇ ਭਰ ਕੇ ਲੱਗੇ ਜਾਣਗੇ ਤੇ ਚਲੋ ਕੋਈ ਸਾਡੇ ਤੇ ਸਾਡੀ ਹੈਲਪ ਹੋ ਜੇ ਥੋੜੀ,
ਅੱਛਾ, ਠੀਕ ਹੈ ਜੀ, ਠੀਕ ਹੈ ਜੀ ਭਾਜੀ, ਠੀਕ।
ਜ਼ਮੀਨ ਬਚ ਜੇ ਜੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਨਾਲ ਜਿਹੜਾ ਤੁਸੀਂ ਗੱਲ ਕਰ ਰਹੇ ਆ, ਇਹ ਵੀਰ ਜਿਹੜਾ ਬਿੰਦਰ ਨਾਮ ਹੈ ਇਹਨਾਂ ਦਾ। ਆਹ ਜ਼ਮੀਨ ਆ ਜੀ ਸਾਰੀ ਜਿਹੜੀ ਢਾਹ ਲੱਗ ਰਹੀ ਆ, ਦੇਖੋ ਆਹ ਸਾਰੀ ਦਰਿਆ ਜਿਹੜਾ ਉਲਟ ਪਾਸੇ ਨੂੰ ਜਾਣ ਡਿਆ। ਜੇ ਇਹ ਦਰਿਆ ਨਾ ਵੱਜਾ ਇੱਥੇ ਬੰਨ, ਤੇ ਘੱਟੋ ਘੱਟ ਕਿੰਨੇ ਹੀ ਪਿੰਡ ਜਿਹੜੇ ਉਹ ਵੀਰ ਨੇ ਦੱਸਿਆ, ਚਾਰ ਪੰਜਾਂ ਪਿੰਡਾਂ ਦੀ ਜ਼ਮੀਨ ਦਰਿਆ ਜਿਹੜਾ ਉਲਟ ਪਾਸੇ ਨੂੰ ਵਗ ਜਾਣਾ, ਕਿਉਂਕਿ ਗਾਂਹ ਇਸ ਤੋਂ ਬਾਅਦ ਨੀਵਾਂ ਆ, ਤੇ ਦਰਿਆ ਉਲਟ ਪਾਸੇ ਨੂੰ ਵਗ ਕੇ ਜਾ ਕੇ ਫੱਤੇ ਕੁੱਲਾ ਦੀ ਸਾਰਾ ਜਿਹੜਾ ਫੱਤੇ ਕੁੱਲਾ ਡੁੱਬੂਗਾ ਇਹ ਆ ਜਿਹੜਾ ਜੇ ਇਹ ਬੰਨ ਨਾ ਵੱਜਾ।
ਤੇ ਆਹ ਜਿਹੜਾ ਹੁਣ ਤੁਸੀਂ ਦੇਖ ਸਕਦੇ ਆ, ਅਸੀਂ ਆਏ ਆ ਅੱਜ ਦਰਿਆ ਦੇ ਵਿੱਚ ਆਏ ਆ ਤੇ ਬਿਲਕੁਲ ਕੀੜੀ ਮਿੱਲ ਬਿਲਕੁਲ ਨਾਲ ਆ, ਉਹ ਕੀੜੀ ਮਿੱਲ ਦੇ ਬਿਲਕੁਲ ਸਾਹਮਣੇ ਆ। ਮੇਰੇ ਨਾਲ ਭਾਈ ਦਵਿੰਦਰ ਸਿੰਘ ਮੂਨਕ ਬੈਠੇ ਆ, ਸਰਬੱਤ ਦਾ ਭਲਾ ਸੁਸਾਇਟੀ ਤੋਂ, ਸਰਪੰਚ ਰੜੇ ਤੋਂ ਆਪਣੇ ਨਿੱਕੂ ਵੀਰ। ਨਿੱਕੂ ਵੀਰੇ, ਤੂੰ ਤਾਂ ਰਿਹਾ ਇੱਥੇ, ਕੀ ਲੱਗਦਾ ਤੈਨੂੰ ਜੋ ਸਿਸਟਮ ਆ ਇੱਥੇ? ਹੂੰ
ਦੇਖੋ ਜੀ, ਪਹਿਲੀ ਗੱਲ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਵੀ ਤੁਸੀਂ ਆਪਣੀ Baba Deep Singh ਸੇਵਾ ਸੁਸਾਇਟੀ ਵਾਲੇ ਜਿਹੜਾ ਵੀ ਇੰਨਾ ਸਹਿਯੋਗ ਕਰ ਰਹੇ ਆ, ਸੇਵਾ ਕਰ ਰਹੇ ਆ। ਇਹ ਜੀ ਅਸੀਂ ਤਿੰਨ ਤੋਂ ਚਾਰ ਦਿਨ ਲਾਏ ਆ ਜੀ,
ਅੱਛਾ, ਗਾਂਹ ਆ ਜਾ ਮੇਰਾ ਭਰਾ, ਥੋੜਾ ਜਿਹਾ ਗਾਂਹ ਆ ਜਾ।
ਤਿੰਨ ਤੋਂ ਚਾਰ ਦਿਨ ਲਾਏ ਆ ਜੀ ਇੱਥੇ।
ਹਾਂ।
ਐਮਐਲਏ ਸਾਹਿਬ ਸਾਡੇ ਜਸਵੀਰ ਸਿੰਘ ਰਾਜਾ ਗਿੱਲ ਜੀ, ਉਹਨਾਂ ਨੇ
ਹੂੰ ਹੂੰ ਹਾਂਜੀ ਹਾਂ, ਅੱਛਾ।
ਉਹਨਾਂ ਉਹ ਰੁੜ ਜਾਂਦਾ ਸੀਗਾ।
ਅੱਛਾ।
ਹੁਣ ਸਾਡੇ ਅਸੀਂ ਦੋ ਦਿਨ ਦਾ ਕੰਮ ਰੱਖਿਆ ਵੀ ਪਾਣੀ ਦਾ ਪੱਧਰ ਥੋੜਾ ਘਟਣਾ ਆ, ਪਿੱਛੋਂ ਕੱਲ੍ਹ ਆਈ ਵੀ ਪਾਣੀ ਘਟ ਜਾਣਾ ਦੋ ਦਿਨ ਤੱਕ। ਹੁਣ ਅਸੀਂ ਬੋਰੇ ਆਪਣੀ ਨਰੇਗਾ ਵਾਲੇ ਕਾਫੀ ਪਿੰਡਾਂ ਦੀਆਂ ਨਰੇਗਾ ਆਪਾਂ ਲਾਈਆਂ ਆ, ਬੋਰੇ ਭਰਦੇ ਆ, ਭਰ ਕੇ ਬੋਰੇ ਇੱਕੋ ਦਿਨ ਹੀ ਆਪਾਂ ਇੱਥੇ ਬੋਰੇ ਘੱਟੋ ਘੱਟ ਵੀ ਦੋ ਤਿੰਨ ਲੱਖ ਬੋਰਾ ਲਿਆਵਾਂਗੇ।
ਅੱਛਾ।
ਅਸੀਂ ਜੋ ਵੀ ਇਹਨਾਂ ਦਾ ਜਿੰਨੀ ਵੀ ਜ਼ਮੀਨ ਹੋ ਰਹੀ ਆ ਵੀ ਅਸੀਂ ਇਹਨਾਂ ਦਾ ਬਚਾਅ ਕਰਾਂਗੇ। ਬਾਕੀ ਇਹ ਸਾਡਾ ਜਿੰਨਾ ਵੀ ਕੰਮ ਹੋ ਰਿਹਾ ਆ, ਇਹ ਸਾਡੇ ਐਮਐਲਏ ਜਸਵੀਰ ਸਿੰਘ ਰਾਜੇ ਦੀ ਬਦੌਲਤ ਹੋ ਰਿਹਾ ਜੀ। ਅਸੀਂ ਇਸ ਬੰਨੇ ਦੇ ਕਾਫੀ ਰਜੋਆ, ਕੀੜੀ ਬਖਾਨਾ, ਭੇਡਾਂ, ਫੁੱਲਪੁਰ, ਸੰਤੋਖਪੁਰ, ਮਾੜੀ ਬਨਵਾ, ਅੰਨਗੜ੍ਹ, ਇਹਨਾਂ ਪਿੰਡਾਂ ਦੇ ਵਿੱਚੋਂ ਕਿਸੇ ਨੇ ਸਹਿਯੋਗ ਨਹੀਂ ਦਿੱਤਾ। ਉਦੋਂ ਉਹਨਾਂ ਦੇ ਐਮਐਲਏ ਆਏ, ਸਿਰਫ ਦਸ ਮਿੰਟ ਵਾਸਤੇ ਆਏ ਆ, ਦਸ ਮਿੰਟ ਆ ਗਏ ਵੀ ਅਸੀਂ ਭੋਗ ਤੇ ਚੱਲੇ ਆ, ਮੁੜ ਉਹ ਇੱਥੇ ਨਹੀਂ ਆਏ।
ਹਾਂ, ਦਾ ਐਵੇਂ ਘੁੰਮ ਫਿਰ ਕੇ ਚਲ ਗਏ। ਹੂੰ।
ਅਸੀਂ ਇਹ ਬੇਨਤੀ ਚਾਹੁੰਦੇ ਆ ਵੀ ਇਹ ਵੀ ਐਮਐਲਏ ਸਾਹਿਬ
ਪਰ ਸਾਡੇ ਤਾਂ ਲਾਗੇ ਦਾ ਇੱਕ ਫੱਤਾ ਕੁੱਲਾ ਪਿੰਡ ਤਾਂ ਬਿਲਕੁਲ ਹੀ ਸਾਡੇ ਰੁੜ ਜਾਣਾ ਆਪਣੇ ਲਾ ਹਲਕੇ ਦਾ।
ਇਹ ਆਪਣੇ ਹਲਕੇ ਦਾ ਫੱਤਾ ਕੁੱਲਾ ਲਾ ਲਓ, ਗੰਧੂਵਾਲ ਲਾ ਲਓ ਤੇ ਰੜਾ ਲਾ ਲਓ, ਜੇ ਪਾਣੀ ਦਾ ਵਹਾਅ ਉਧਰ ਹੋ ਗਿਆ ਤਾਂ ਫਿਰ ਦਰਿਆ ਦਾ ਹੀ ਉਧਰ ਨੂੰ ਵਹਾਅ ਕਰ ਦੇਣਾ।
ਹਾਂ। ਅੱਛਾ, ਰੜੇ ਦਾ ਵੀ ਮਾਰ ਦੇਣਾ।
ਉਧਰ ਨਿਮਾਣਾ, ਉਧਰ ਨਿਮਾਣਾ ਕਾਫੀ, ਉਹ ਦਰਿਆ ਸੈਂਟਰ ਤੋਂ ਕਾਫੀ ਉੱਚਾ ਹੋ ਗਿਆ, ਪਾਣੀ ਦਾ ਵਹਾਅ ਚੱਲ ਗਿਆ ਉਧਰ ਰਜੋਏ ਵੱਲ, ਬਹਾਦਰਪੁਰ ਦੇ ਵੱਲ।
ਹਾਂ ਹਾਂ, ਉਧਰ ਨਮਾਨ। ਹੂੰ। ਹਾਂ, ਆਹ ਦੇਖੋ, ਆਹ ਦੀ ਗੱਲ ਆ, ਦੇਖੋ ਸਾਈਡ ਨੂੰ ਦਰਿਆ ਇੱਥੋਂ ਦੀ ਜਾ ਰਿਹਾ, ਪਰ ਜੇ ਉਧਰੋਂ ਨਿਮਾਣ ਆ, ਜੇ ਉਧਰੋਂ ਬੰਨ ਨਾ ਵੱਜਾ, ਬਾਹਰ ਖੋਰ ਪਾਈ ਜਾਂਦਾ ਆ। ਜਦੋਂ ਖੋਰ ਜ਼ਿਆਦਾ ਹੋ ਗਈ ਤੇ ਇੰਨੇ ਨੁਕਸਾਨ ਜਿਹੜਾ ਬਹੁਤ ਵੱਡੇ ਪੱਧਰ ਤੇ ਕਰ ਦੇਣਾ।
ਨੁਕਸਾਨ ਦੇਖੋ ਜੀ, ਇਹ ਬਹੁਤ ਬਹੁਤ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਡੇ ਇੱਕ ਕਹਿਣ ਤੇ ਇੱਕ ਵਾਰੀ ਕਹਿਣ ਤੇ ਤੁਸੀਂ ਇੱਥੇ ਪਹੁੰਚੇ ਆ, ਆਪਾਂ ਕਰਦੇ ਹਾਂ, ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ
ਆਪਾਂ ਤਾਂ ਇਹ ਆ ਵੀ ਚਲੋ ਵੀ ਵੀ ਸੰਗਤਾਂ ਮੂਹਰੇ ਅਪੀਲ ਕਰ ਸਕਦੇ ਆ ਵੀ ਜਿਹੜੀ ਆਪਾਂ ਨੂੰ ਹੁਣ ਆਪਾਂ ਨੂੰ ਕੀ ਕਰੀਏ ਨਿੱਕੂ ਵੀਰੇ, ਇੱਥੇ ਲੋੜ ਆ ਆਪਾਂ ਲੋਕ। ਅੱਛਾ।
ਹਾਂ। ਨਾ ਤੇ ਇੱਥੇ ਮਿੱਟੀ ਦੀ ਲੋੜ ਆ, ਮਿੱਟੀ ਲਾ ਕੇ ਉੱਥੇ ਬਹੁਤ ਮਿੱਟੀ ਢਾਇਆ, ਮਿੱਟੀ ਦਾ ਬੜਾ ਉੱਚਾ ਸੌ ਫੁੱਟ ਉੱਚਾ ਢਾਇਆ।
ਹਾਂ ਹਾਂ ਹਾਂ
ਉਹ ਪਿੰਡ ਦੇ ਜਿਨ੍ਹਾਂ ਦੀ ਜ਼ਮੀਨ ਤੇ ਢਾਇਆ ਉਹ ਕਿਤੇ ਵੀ ਤੁਸੀਂ ਚੱਕ ਲਓ, ਪਰ ਸਾਨੂੰ ਸਹਿਯੋਗ ਦੇਣ ਨਾ ਇਹਨਾਂ ਪਿੰਡਾਂ ਵਾਲੇ ਵੀ ਸਹਿਯੋਗ ਦੇਣ, ਅਸੀਂ ਨਾ ਕਿ ਇਹਨਾਂ ਦੇ ਨਾਲ ਰਲ ਕੇ ਇਹਨਾਂ ਦੀਆਂ ਜਿਹੜੀਆਂ ਜ਼ਮੀਨ, ਹਾਂ ਲੋਕਾਂ ਦੀ ਲੋੜ ਆ ਸਾਨੂੰ ਕਾਫੀ।
ਹਾਂ। ਮਾਰਾ ਸੰਗਤਾਂ ਦੀ ਸਹਿਯੋਗ ਦੀ ਲੋੜ ਆ ਲੋਕਾਂ ਦੀ।
ਚਲੋ ਕੀ ਹੈ ਵੀ ਵੱਧ ਤੋਂ ਵੱਧ ਜਿੰਨੇ ਵੀ ਆ ਜਾਣ ਉਨੇ ਵੀ ਥੋੜੇ ਆ।
ਬਾਕੀ ਇਹ ਵੀ ਤੁਸੀਂ ਆਏ ਆ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹ ਸਾਡਾ ਜਿਹੜਾ ਨਾਲ ਹੋ ਕੇ ਸਹਿਯੋਗ ਕਰਾਓ ਕਿ ਤੁਹਾਡੀ ਸੇਵਾ Baba Deep Singh Sewa Dal ਲਓ।
ਇਹ Baba Deep Singh Sewa Dal ਨਾਲ ਆ ਜੀ। ਆਪਣਾ ਵਡਾਲਾ ਪਿੰਡ ਦੇ ਵਿੱਚ ਸਾਡੀਆਂ ਸੇਵਾਵਾਂ ਚੱਲ ਰਹੀਆਂ। ਅੱਜ ਫੱਤੇ ਕੁੱਲੇ ਕੈਂਪ ਲਾਇਆ ਸੀ, ਕੱਲ ਅਬਦੁੱਲਾਪੁਰ ਕੈਂਪ ਸੀ, ਅੱਜ ਫੱਤੇ ਕੁੱਲਾ ਕੈਂਪ ਜਿਹੜਾ ਸਾਡਾ ਚੱਲ ਰਿਹਾ, ਮੈਡੀਕਲ ਕੈਂਪ, ਜਿੱਥੇ ਟੈਸਟ ਬਕਾਇਦਾ ਉੱਥੇ ਕੀਤੇ ਜਾ ਰਹੇ ਸੀ। ਤੇ ਕੱਲ ਨੂੰ ਹੁਣ ਫਿਰ ਫਿਰੋਜ਼ ਫਿਰੋਜ਼ਪੁਰ ਦੇ ਵਡਾਲਾ ਪਿੰਡ ਸਾਡੀ ਰਵਾਨਗੀ ਆ, ਚੱਲ ਜਾਣਾ। ਤੇ ਹੁਣ ਅਸੀਂ ਇਹ ਬੰਨ ਦੇਖਣ ਆਏ ਸੀ ਕਿ ਕਿੱਥੇ ਕੀ ਲੋੜ ਆ ਇਸ ਚੀਜ਼ ਦੀ। ਧੰਨਵਾਦ ਸਾਰੀ ਸੰਗਤ ਦਾ, ਵਾਹਿਗੁਰੂ ਜੀ ਕਾ ਖਾਲਸਾ। ਸਰ ਸੱਤੀ ਵੀਰ ਸਾਡਾ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਫੜੀ ਏਦਾਂ ਜੀ। ਫੜ ਕੇ ਰੱਖ ਆਪਣੇ, ਫੜ ਕੇ ਰੱਖ ਇਹਨੂੰ।
ਸਦਕਾ ਲੈ ਕੇ ਤੇ ਪਹੁੰਚੇ ਤਾਂ ਕਿ ਆਪਾਂ ਸਾਰੇ ਇਸ ਬੰਨ ਬੰਨ ਸਕੀਏ। ਇਹ ਵੱਲੋਂ ਹੱਥ ਜੋੜ ਕੇ ਬੇਨਤੀ ਆ, ਸਿੱਖ ਸੁਧਾਰ ਕੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਭਰਾਵੋ, ਇਹ ਵੀ ਦੇਖੋ, ਦਸਾਂ ਤੋਂ ਉਹਨਾਂ ਦਿਨਾਂ ਤੋਂ ਪਾਣੀ ਦੇ ਵਿੱਚ ਹੀ ਆ, ਅਸੀਂ ਪਾਣੀ ਤੁਰੇ ਫਿਰਦੇ ਆ। ਇਹਨਾਂ ਵੱਲੋਂ ਅਪੀਲ ਆ, ਆਪ ਸਭ ਦੇ ਚਰਨਾਂ ਵਿੱਚ ਸਿੱਖ ਪਾਉਂਦੇ ਹੋਏ ਧਿਆਨ ਰੱਖਿਆ ਗਿਆ, ਪੂਰੇ ਸਾਰੇ ਸਹਿਯੋਗ ਦੇਵੋਗੇ। ਜਿੰਨੇ ਵੀ ਸਮਾਜ ਸੇਵਕ ਸੰਸਥਾ ਹੈ, ਜਿੰਨੀਆਂ ਵੀ ਧਾਰਮਿਕ ਸੰਸਥਾ ਆ, ਜਿੰਨੀਆਂ ਵੀ ਸਿਆਸੀ ਪਾਰਟੀਆਂ, ਭਰਾਵੋ, ਸਾਰੇ ਸਿੱਖ ਭਰਾ ਕੇ ਇੱਕ ਸਭ ਆਪਾਂ ਇਕੱਠੇ ਹੋ ਕੇ ਕੰਮ ਕਰੀਏ। ਇਹ ਹੱਥ ਜੋੜ ਕੇ ਬੇਨਤੀ ਆ ਵੀ ਸੰਗਤਾਂ ਨੂੰ ਹੱਥ ਜੋੜ ਕੇ ਸਾਰਿਆਂ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਕੱਠੇ ਹੋ ਕੇ ਆਪਾਂ ਇਸ ਕੰਮ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।